ਅਹੂਜਾ ਸਾਹਿਬ ਆਪਣੇ ਦਿਲ ਦੀ ਕੋਈ ਬਹੁਤ ਖਾਸ ਗੱਲ ਤੁਹਾਨੂੰ ਕਦੇ ਦੱਸਦੇ ਹੁੰਦੇ ਸੀ, ਜਿਹੜੀ ਉਹ ਬੜੇ ਖੁਸ਼ ਹੋ ਕੇ ਦੱਸਦੇ ਹੋਣ ਜਾਂ ਉਹਨਾਂ ਦੇ ਬੜਾ ਚਾਅ ਜਿਹਦੇ ਨਾਲ ਕੋਈ ਬੰਦਾ ਗੱਲ ਦੱਸਦਾ ਹੁੰਦਾ?
ਇੱਕ ਵਾਰ ਉਹਨੂੰ ਸਵਾਲ ਕੀਤਾ, ਮੈਂ ਕਿਹਾ ਸਰ, ਇੱਕ ਸਾਡੇ ਪੰਜਾਬ ਦਾ ਸਿੰਗਰ ਹੈ ਜੀ ਹਰਬੰਸ ਸਹੋਤਾ, ਉਹਨਾਂ ਨੇ ਉਹਦਾ ਗੀਤ ਕੀਤਾ ਸੀਗਾ, ਵੀ ਤੁਸੀਂ ਉਹਨਾਂ ਦਾ ਗੀਤ ਕਿਵੇਂ ਕੀਤਾ? ਉਹਨਾਂ ਟਾਈਮਾਂ ਦੇ ਵਿੱਚ ਅਹੂਜਾ ਸਾਹਿਬ ਕੋਲ ਲਾਈਨ ਲੱਗਦੀ ਸੀ, ਸਾਲ ਸਾਲ, 2-2 ਸਾਲ, 4-4 ਸਾਲ ਲੋਕ ਵੇਟ ਕਰਦੇ ਸੀ ਅਹੂਜਾ ਸਾਹਿਬ ਸਾਡੀ ਕੈਸਟ ਕਰਨਗੇ, ਵੀ ਤੁਸੀਂ ਕਿਵੇਂ ਕੀਤਾ?
ਜੀ ਜੀ
ਅਹੂਜਾ ਸਾਹਿਬ ਕਹਿੰਦੇ ਯਾਰ, ਜਦੋਂ ਮੈਂ ਬਿਮਾਰ ਹੋਇਆ ਨਾ, ਮੈਨੂੰ ਡਿਟੈਕਟ ਹੋ ਗਿਆ ਵੀ ਕੈਂਸਰ ਹੈ, ਤੇ ਉਹ ਬੰਦਾ ਝੋਲੇ 'ਚ 5 ਲੱਖ ਰੁਪਈਆ ਪਾ ਕੇ ਪੰਜਾਬ ਤੋਂ ਦਿੱਲੀ ਪਹੁੰਚ ਗਿਆ।
ਓਹੋ।
ਤੇ ਮੈਨੂੰ ਕਹਿੰਦਾ, ਮੇਰੇ ਸਿਰਹਾਣੇ ਰੱਖ ਕੇ ਨਾ, ਪੈਰਾਂ ਕੋਲੇ ਪੈਸੇ ਰੱਖ ਕੇ ਕਹਿੰਦਾ, ਗੁਰੂ ਜੀ ਤੁਹਾਨੂੰ ਕੁਝ ਨਹੀਂ ਹੋਣਾ ਚਾਹੀਦਾ, ਤੁਹਾਡੀ ਬਹੁਤ ਲੋੜ ਹੈ,
ਓਹੋ।
ਤੁਹਾਨੂੰ ਕੁਛ ਹੋ ਗਿਆ ਅਸੀਂ ਆਪਣੇ ਆਪ ਨੂੰ ਕਿਵੇਂ ਮਾਫ ਕਰਾਂਗੇ, ਤੁਹਾਡੀ ਤਾਂ ਬਹੁਤ ਜ਼ਿਆਦਾ ਲੋੜ ਹੈ। ਤਾਂ ਕਹਿੰਦਾ ਯਾਰ ਮੈਂ ਹੱਸ ਪਿਆ ਤੇ ਮੈਂ ਕਿ ਹਰਬੰਸ, ਹਾਲਾਂਕਿ ਮੈਂ ਜਾਣਦਾ ਨਹੀਂ ਸੀ, ਪਹਿਲੀ ਵਾਰ ਮਿਲਿਆ ਸੀ, ਕਹਿੰਦੇ ਮੈਂ ਕਿਹਾ ਯਾਰ ਪੈਸਿਆਂ ਪਿੱਛੇ ਥੋੜ੍ਹੀ ਚਰਨਜੀਤ ਅਹੂਜਾ ਮਰਨ ਲੱਗਿਆ,
ਓਏ ਹੋਏ।
ਪਰ ਤੂੰ ਲੈ ਕੇ ਆਇਆ ਕੋਈ ਗੱਲ ਨਹੀਂ। ਕਹਿੰਦਾ ਮੈਂ ਵਾਈਫ ਨੂੰ ਕਿਹਾ ਪੈਸੇ ਸੰਭਾਲ ਕੇ ਅਲਮਾਰੀ 'ਚ ਰੱਖ ਦੇ, ਖਰਚਣੇ ਨਹੀਂ। ਕਹਿੰਦੇ ਜਦੋਂ ਮੈਂ ਠੀਕ ਹੋ ਕੇ ਆਇਆ ਨਾ ਵਾਪਸ, ਚੰਡੀਗੜ੍ਹ ਆਪਰੇਸ਼ਨ ਹੋਇਆ ਪੀਜੀਆਈ ਉਹਨਾਂ ਦਾ, ਜਦੋਂ ਮੈਂ ਠੀਕ ਹੋ ਕੇ ਆਇਆ ਤੇ ਮੇਰੇ ਕੋਲ ਹੋਰ ਤਾਂ ਕੁਛ ਹੈ ਨਹੀਂ ਸੀ, ਮੈਂ ਵਾਈਫ ਨੂੰ ਬੁਲਾਇਆ ਤੇ ਮੈਂ ਕਿਹਾ ਮੈਂ ਇਹਦਾ ਗੀਤ ਕਰਨਾ। ਕਹਿੰਦੇ ਫਿਰ ਮੈਂ ਉਹ ਗੀਤ ਕੀਤਾ।
ਵਾਹ ਵਾਹ।
ਸੋ ਬੜੇ ਦਿਲਦਾਰ ਬੰਦੇ ਸੀ, ਉਹਨਾਂ ਲਈ ਕੋਈ ਸਟਾਰ ਜਾਂ ਕੋਈ ਮਾਇਨੇ ਨਹੀਂ ਸੀ ਰੱਖਦਾ, ਉਹ ਕਲਾ ਨੂੰ ਪਰਖਣ ਵਾਲੇ ਏਡੇ ਕਮਾਲ ਦੇ ਸੀ ਨਾ, ਉਹ ਤਾਂ ਬੰਦਾ ਦੇਖ ਕੇ ਦੱਸ ਦਿੰਦੇ ਸੀ ਯਾਰ ਕਿ ਆਹ ਬੰਦਾ ਕੰਮ ਵਾਲਾ ਹੈ, ਆਹ ਬੰਦਾ ਫੋਟੋ ਖਿਚਾਉਣ ਆਇਆ, ਬੰਦਾ ਵੈਸੇ ਮਿਲਣ ਆਇਆ।
ਓਹੋ। ਵਾਹ ਵਾਹ।
ਸੋ ਇਹ ਲਾਈਫ ਦਾ ਤਜਰਬਾ ਸੀਗਾ।